ਦੇਖੋ, railway road ਜ਼ਿਆਦਾ ਟੁੱਟਾ ਵਾ ਜੀ। ਸਾਰਾ ਜਿੰਨਾ ਵੀ ਟਰੈਕ ਸਾਰਾ ਬੇਗਮਪੁਰ ਚ ਹੀ ਨਿਕਲਦਾ ਹੈ। ਕਦੇ ਤਾਂ ਕੋਈ ਗੱਡੀ ਵਾਲਾ ਬੱਚਾ ਸਾਡਾ ਹੇਠਾਂ ਤੇ ਜਾਂਦਾ ਜੀ, ਕਦੇ ਆ 30 ਵਾਰਾ ਟਰਾਂਸਫਾਰਮ ਦਾ ਨੁਕਸਾਨ ਕਰਤਾ ਜੀ।
ਮਤਲਬ ਹਾਲੇ ਤੱਕ ਕੋਈ ਕੈਜੂਅਲਟੀ ਤਾਂ ਨਹੀਂ?
ਜਾਨੀ ਨੁਕਸਾਨ ਤੋਂ ਬਚ ਗਿਆ ਜੀ। ਆਹ ਜਾਨੀ ਨੁਕਸਾਨ ਅੱਜ ਹੋ ਜਾਣਾ ਸੀਗਾ ਤੇ ਟਰੱਕ ਉੱਤੇ ਜਿੱਦਾਂ ਜਾਣਾ ਸੀਗਾ ਆਹ ਹਾਂ ਹਾਂਜੀ, ਉਧਰੋਂ ਬੱਸ ਆ ਗਈ ਹੈ ਜੀ।
ਅੱਛਾ, ਹੁਣ ਆਪਾਂ ਆਹ ਦੇਖੀਏ ਕਿ ਇੱਕ ਆਹ ਸਕੂਲ ਦੀ ਗੱਡੀ ਇਹਨੂੰ ਰੁਕਣਾ ਪੈ ਰਿਹਾ, ਉਧਰੋਂ ਬੱਸ ਵੀ ਹੈਗੀ ਆ, ਜਦ ਕਿ ਬੱਸ ਦਾ ਰੂਟ ਨਹੀਂ ਆ।
ਬੱਸ ਦਾ ਕੋਈ ਰੂਟ ਨਹੀਂ, ਰੋਡਵੇ ਦੀ ਬੱਸ, ਸਤਲੁਜ ਦੀ ਬੱਸ ਆ, ਗੋਲਡਨ ਵਾਲਿਆਂ ਦੀ ਇੱਕ ਆ, ਗੋਰੇ ਬਾਈ ਦੀਆਂ ਦੋ ਮਿੰਨੀਆਂ ਬੱਸਾਂ, ਉਹ ਤਾਂ ਇਦਾਂ ਲੰਘਦੀਆਂ ਜੀ ਅੱਗ ਦੀ ਤਰ੍ਹਾਂ।
ਭੀੜ ਜੋੜੇ
ਆਂਦੇ ਪੂਰੀ ਜੀ, ਦੇਖੋ ਇੱਥੇ ਆਹ ਤਾਂ
ਆ ਜਿਨ੍ਹਾਂ ਦਾ ਘਰ, ਉਹਦੇ ਮੇਰੇ ਖਿਆਲ ਕੰਧ ਦਾ ਵੀ ਨੁਕਸਾਨ ਹੋਇਆ।
ਆਹ ਕੰਧ ਆ ਗਿੱਲ ਸਾਹਿਬ ਦੀ ਹੈਗਾ ਜੀ। ਇਹਦੇ ਵਿੱਚ ਆਹ ਪਹਿਲਾਂ 20 ਕੁ ਵਾਰ ਤਾਂ ਇਹਦੇ ਵਿੱਚ ਆਹ ਢਾਈ ਆ, ਆਹ ਉਹਨੀ ਅੰਦਰ ਨੂੰ ਆਪਣੇ ਅੰਦਰ ਨੂੰ ਚਿੱਬ ਪਾ ਲਿਆ ਵੀ ਚਲੋ ਜਿਹੜਾ ਬਾਰ-ਬਾਰ ਬਣਾਉਣੀ ਪੈਂਦੀ ਹੈ ਬਚਿਆ ਰਹੂਗਾ ਜੀ। ਇਹ ਵੀ ਅਖੀਰ ਹੋਈ ਹੈ ਜੀ।
ਕੀ ਹੋਇਆ?
ਉਹ ਕਹਿੰਦੇ ਜੀ ਤੁਹਾਡੇ ਕਿਹੜਾ ਬਾਪੂ ਦੀ ਇਹ ਰੋਡ ਆ, ਗੌਰਮੈਂਟ ਹੀ ਰੋਡ ਆ। ਦੱਸੋ,
ਰੋਡਵੇਜ ਵਾਲੇ ਨਾਲ ਹੋਈ ਹੈ ਜੀ ਦੁਪਹਿਰੇ।
ਤੇ ਤੁਸੀਂ ਕਹਿੰਦੇ ਸੀ ਕਿ ਬੱਚਾ ਅਚਾਨਕ ਬਾਹਰ ਆ ਜਾਂਦਾ, ਉਸ ਤੋਂ ਬਾਅਦ tipper ਵਾਲੇ ਰੁਕ ਕੇ ਬਹਿਸ ਕਰਦੇ ਆ।
ਸਵੇਰੇ ਹੋਈ ਹੈ ਜੀ 9 10 ਵਜੇ। ਹਾਂਜੀ, tipper ਵਾਲਿਆਂ ਨੇ ਕੀਤੀ ਹੈ ਜੀ। ਉਹ ਜਦੋਂ ਬੱਚਾ ਆਇਆ ਉਹ ਉਲਟਾ ਪੈ ਗਿਆ, ਕਹਿੰਦਾ ਯਾਰ ਜਵਾਕ ਨੂੰ ਨਹੀਂ ਸਾਂਭ ਸਕਦੇ। ਮੈਂ ਕਿਹਾ ਤੇਰਾ ਰਾਸਤਾ ਹੈਗਾ ਯਾਰ tipper ਲੈ ਕੇ ਪਿੰਡ ਵਿੱਚ ਹੀ ਆਉਣ ਦਾ?
ਸਕਦੇ ਹਾਂ ਵੀ ਮਤਲਬ ਕਿ ਸਰਕਾਰ ਨੂੰ ਜਿਹੜੇ ਇਸ ਵੇਲੇ ਆਪਾਂ ਹੈਗੇ ਆ, ਉਹਨਾਂ ਨੂੰ ਇੱਧਰ ਧਿਆਨ ਵੀ ਦੇਣਾ ਚਾਹੀਦਾ।
ਲੋਕਲ ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ ਦੀ
ਦੇਖੋ, ਸਾਲ ਭਰ ਨਹੀਂ ਬਣੂਗੀ railway road ਤਾਂ ਹਾਲੇ ਸਾਲ ਨਹੀਂ ਇੱਕ ਬਣਨ, ਸਾਲ ਨਹੀਂ ਬਣਦਾ ਨਾ ਇਹਦਾ, ਜਦ ਤੱਕ ਫਿਰ ਇਹਦਾ ਕੰਮ ਹੋ ਜਾਣਾ ਹੈ ਅਤੇ ਇਹੀ ਹੈ।
railway road ਤਾਂ ਮੰਨ ਕੇ ਚੱਲੀਏ ਸਾਲ ਨਹੀਂ ਬਣਦੀ, ਜਾਂ ਕਿ ਇਹਦਾ ਨੁਕਸਾਨ ਬੁਰਾ ਹੋ ਜਾਣਾ, ਇਹਦਾ railway road ਵਾਲਾ ਹਾਲ ਹੋ ਜਾਣਾ।
ਹਾਂਜੀ ਹਾਂ।
ਹਾਂਜੀ, ਇਹੀ ਰਿਕੁਐਸਟ ਹੈ ਜੀ ਸਾਡੀ ਤਾਂ ਵੱਡੀਆਂ ਗੱਡੀਆਂ ਬੰਦ ਹੋ ਕੀਤੀਆਂ ਜਾਣ ਇੱਧਰ ਸਾਰੀਆਂ।
ਜੇ ਨਹੀਂ ਕਰਦੇ ਫਿਰ
ਨਹੀਂ ਕਰਦੇ, ਅਸੀਂ ਸੰਘਰਸ਼ ਕਰਾਂਗੇ ਫਿਰ ਕੋਈ,
ਫੇਰ ਜੀ ਸਾਨੂੰ ਮਜਬੂਰ ਨੂੰ
ਹਾਂ
ਫੇਰ ਸਾਨੂੰ ਬੰਦ ਕਰਨਾ ਪਊਗਾ ਜੀ।
ਅਸੀਂ ਧਰਨਾ ਲਾ ਦੇਣਾ।
ਤੇ ਫਿਰ ਧਰਨਾ ਕਿੱਥੇ ਲਾਉਂਗੇ?
ਬੰਦ ਵੀ ਕਰਾਂਗੇ ਧਰਨਾ।
ਧਰਨਾ ਅਸੀਂ ਡੀਸੀ ਆਫਿਸ ਦੇ ਮੂਹਰੇ ਲਾਵਾਂਗੇ ਜੀ ਆ ਕੇ,
ਅੱਕ ਕੇ ਫਸੇ,
ਹਾਂਜੀ, ਬਸ। ਹਾਂਜੀ ਹਾਂਜੀ ਹਾਂਜੀ।
ਅੱਕ ਕੇ ਜੀ, ਅੱਕ ਕੇ, ਅੱਕ ਕੇ।
ਅੱਕ ਕੇ ਜੀ, ਹੋਰ ਅਸੀਂ ਬੱਚੇ ਥੋੜੇ ਥੱਲੇ ਦੇਣੇ।
ਅੱਕ ਕੇ ਅੱਕ ਚੱਬਣਾ ਪੈਣਾ ਨਾ।
ਹਾਂਜੀ।
ਹਾਂਜੀ, ਚੱਬਣਾ ਪਊ।
ਕਿ ਜੇ ਸਰਕਾਰਾਂ ਦੀ ਗੱਲ ਕਰੀਏ ਤਾਂ ਕਾਗਜ਼ਾਂ 'ਚ ਹੀ ਗੱਡ ਹੁੰਦੇ ਨੇ ਤਰੱਕੀ ਦੇ ਝੰਡੇ ਦੋਸਤੋ। railway road ਦਾ ਸੱਤਿਆਨਾਸ਼ ਕੀ ਹੋਇਆ, ਬੇਗਮਪੁਰ ਵਾਸੀਆਂ ਦੇ ਰਾਹ ਵਿੱਚ ਬੀਜੇ ਗਏ ਨੇ ਕੰਡੇ ਦੋਸਤੋ। ਬੇਗਮਪੁਰ ਵਾਸੀਆਂ ਦੇ ਰਾਹ ਵਿੱਚ ਬੀਜੇ ਗਏ ਨੇ ਕੰਡੇ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਬੇਗਮਪੁਰ ਵਿਖੇ ਮੌਜੂਦ ਹਾਂ, ਪਰ ਇੱਥੋਂ ਦੇ ਲੋਕ ਜਿਹੜੇ ਆ ਉਹ ਹੁਣ ਅੱਕ ਗਏ ਆ ਤੇ ਪਰੇਸ਼ਾਨ ਹੋ ਚੁੱਕੇ ਆ, ਕਿਉਂਕਿ railway road ਦਾ ਸੱਤਿਆਨਾਸ਼ ਹੋਣ ਕਰਕੇ, railway road ਬੁਰੀ ਤਰ੍ਹਾਂ ਟੁੱਟੀ ਹੋਣ ਕਰਕੇ, railway road ਤੇ ਸਿਰਫ ਖੱਡੇ ਖੱਡੇ ਹੋਣ ਕਰਕੇ ਜਿਹੜੇ tipper ਨੇ, ਬੱਸਾਂ ਨੇ ਜਾਂ ਗੱਡੀਆਂ ਵਾਲੇ ਨੇ, ਉਹ ਡਾਇਵਰਸ਼ਨ ਲੈਂਦੇ ਨੇ ਔਰ ਰਾਹ ਜਿਹੜਾ ਨਿਕਲ ਕੇ ਆਉਂਦਾ ਬੇਗਮਪੁਰ ਤੋਂ, ਦਿਖਾਈਓ ਜਿਹੜਾ ਰਾਹ ਆ, ਜਿਹੜੀ ਸੜਕ ਹੈ, ਇਹ ਕਰਿਆਮ ਵਾਲੇ ਪਾਸੇ ਨਾਲ ਜਾ ਕੇ ਜਾ ਜੁੜਦੀ ਹੈ ਨਹਿਰੋ ਨਹਿਰੀ, ਤੇ ਲੋਕ ਜਿਹੜਾ ਉਹ ਰਾਹ ਛੱਡ ਕੇ, railway road ਦਾ ਰਾਹ ਛੱਡ ਕੇ ਆਹ ਰਾਹ ਲੈਂਦੇ ਆ। ਪਰ ਪਰੇਸ਼ਾਨੀ ਇਹ ਹੈ ਕਿ ਫੋਰ ਵੀਲਰ ਛੋਟੀਆਂ ਗੱਡੀਆਂ ਆਣੇ ਕਹਿੰਦੇ ਕਿ ਸਾਨੂੰ ਇਤਰਾਜ਼ ਨਹੀਂ, ਹਾਲਾਂਕਿ ਤੰਗੀ ਤਾਂ ਹੁੰਦੀ ਹੈ, ਪਰ ਫਿਰ ਵੀ ਕਹਿੰਦੇ ਸਾਨੂੰ ਇਤਰਾਜ਼ ਨਹੀਂ। ਲੇਕਿਨ ਵੱਡੀ ਦਿੱਕਤ ਉਦੋਂ ਆਉਂਦੀ ਹੈ ਜਦੋਂ ਸਰਕਾਰਾਂ ਦੇ ਕਮਾਊ ਪੁੱਤ ਮੇਲਦੇ ਆਉਂਦੇ ਆ। ਤਾਂ ਤੁਸੀਂ ਇਹ ਟਰਾਂਸਫਾਰਮ ਦੇਖੋ, ਇਹ ਕਹਿੰਦੇ ਕਿ 2-3 ਵਾਰ ਨੁਕਸਾਨਿਆ ਗਿਆ ਤੇ ਹੁਣ ਅੱਜ ਸਵੇਰੇ ਵੀ ਆ ਟਰਾਂਸਫਾਰਮ, ਇਹਦੇ ਵਿੱਚ ਟਰਾਂਸਫਾਰਮ ਦੇ ਵਿੱਚ ਜਿਹੜਾ tipper ਵੱਜਦਾ, ਜਿਸ ਤੋਂ ਬਾਅਦ ਨੁਕਸਾਨ ਹੁੰਦਾ।
ਅੱਜ ਸਵੇਰੇ
ਪਹਿਲਾਂ ਵੀ ਇਹ ਕਹਿੰਦੇ ਜਿੰਨੀ ਵਾਰ ਟਰਾਂਸਫਾਰਮ ਡਿੱਗਿਆ, ਬਿਜਲੀ ਦਾ ਪਿੰਡ 'ਚ ਨੁਕਸਾਨ ਹੋਇਆ। ਬੱਸਾਂ ਲੰਘਦੀਆਂ, tipper ਲੰਘਦੇ ਆ, ਡਾਰਾਂ ਦੀਆਂ ਡਾਰਾਂ ਲੰਘਦੀਆਂ, ਛੋਟੇ ਛੋਟੇ ਬੱਚੇ ਆ, ਇਹਨਾਂ ਨੇ ਸਕੂਲ ਜਾਣਾ ਹੁੰਦਾ, ਸਕੂਲੀ ਬੱਸਾਂ ਵੀ ਲੇਟ ਹੋ ਜਾਂਦੀਆਂ। ਕਈ ਵੇਲੇ ਬੱਚਾ ਚਾਣਚੱਕ ਬਾਹਰ ਆ ਜਾਂਦਾ ਤਾਂ ਜਾਨ ਨੂੰ ਖਤਰਾ ਵੀ ਬਣਦਾ। ਸਰਪੰਚ ਕੁਲਵਿੰਦਰ ਕੁਮਾਰ ਜੀ ਤੇ ਉਹਨਾਂ ਦੇ ਸਾਥੀ ਇੱਥੇ ਮੌਜੂਦ ਨੇ, ਪਿੰਡ ਦੇ ਸਾਰੀਆਂ ਅਹਿਮ ਸ਼ਖਸੀਅਤਾਂ ਇੱਥੇ ਮੌਜੂਦ ਆ। ਸਾਰੇ ਤੋਂ ਉਹਨਾਂ ਦੇ ਵਲਵਲੇ ਜਾਣਾਂਗੇ ਕਿ ਦਿੱਕਤ ਕਿੰਨੀ ਹੈ, ਪਰੇਸ਼ਾਨੀ ਕਿੰਨੀ ਹੈ। ਹਾਲਾਂਕਿ ਨਜ਼ਰ ਆਉਂਦੀ ਹੈ ਪਰੇਸ਼ਾਨੀ, ਪਰ ਫਿਰ ਵੀ ਇਹਨਾਂ ਦੀ ਜ਼ੁਬਾਨੀ ਸਮਝਦੇ ਆ। ਜੀ ਸਰਪੰਚ ਸਾਹਿਬ, ਮੈਂ ਚਾਹੁੰਦਾ ਇੱਕ ਇੱਕ ਕਰਕੇ ਸਾਰੀਆਂ ਦਿੱਕਤਾਂ ਗਿਣਾ ਦਿਓ।
ਦਿੱਕਤਾਂ ਜੀ ਇਹ ਆ, ਦੇਖੋ ਰੇਲਵਾ ਰੋਡ ਜ਼ਿਆਦਾ ਟੁੱਟਾ ਵਾ ਜੀ, ਸਾਰਾ ਜਿੰਨਾ ਵੀ ਟਰੈਕ ਸਾਰਾ ਬੇਗਮਪੁਰ 'ਚ ਹੀ ਨਿਕਲਦਾ ਹੈ। ਕਦੇ ਤਾਂ ਕੋਈ ਗੱਡੀ ਵਾਲਾ ਬੱਚਾ ਸਾਡਾ ਹੇਠਾਂ ਤੇ ਜਾਂਦਾ ਜੀ, ਕਦੇ ਆ 30 ਵਾਰਾ ਟਰਾਂਸਫਾਰਮ ਦਾ ਨੁਕਸਾਨ ਕਰਤਾ ਜੀ।
ਮਤਲਬ ਹਾਲੇ ਤੱਕ ਕੋਈ ਕੈਜੂਅਲਟੀ ਤਾਂ ਨਹੀਂ?
ਜਾਨੀ ਨੁਕਸਾਨ ਤੋਂ ਬਚ ਗਏ ਜੀ। ਆਹ ਜਾਨੀ ਨੁਕਸਾਨ ਅੱਜ ਹੋ ਜਾਣਾ ਸੀਗਾ, ਸਿਰਫ ਉਹ ਤਾਰ ਵੱਜੀ ਰਹਿ ਗਈ, ਨਹੀਂ ਤਾਂ ਟਰੱਕ ਉੱਤੇ ਜਿੱਦਾਂ ਜਾਣਾ ਸੀਗਾ ਜੀ।
ਅੱਛਾ, ਹੁਣ ਆਪਾਂ ਆਹ ਦੇਖੀਏ ਕਿ ਇੱਕ ਆਹ ਸਕੂਲ ਦੀ ਗੱਡੀ ਇਹਨੂੰ ਰੁਕਣਾ ਪੈ ਰਿਹਾ, ਉਧਰੋਂ ਬੱਸ ਵੀ ਹੈਗੀ ਆ, ਜਦ ਕਿ ਬੱਸ ਦਾ ਰੂਟ ਨਹੀਂ ਆ।
ਆਹ ਹਾਂ ਹਾਂਜੀ, ਉਧਰੋਂ ਬੱਸ ਆ ਗਈ ਹੈ ਜੀ। ਬੱਸ ਦਾ ਕੋਈ ਰੂਟ ਨਹੀਂ, ਰੋਡਵੇਜ ਦੀ ਬੱਸ, ਸਤਲੁਜ ਦੀ ਬੱਸ ਆ, ਗੋਲਡਨ ਵਾਲਿਆਂ ਦੀ, ਇੱਕ ਆ ਗੋਰੇ ਬਾਈ ਦੀਆਂ ਦੋ ਮਿੰਨੀਆਂ ਬੱਸਾਂ, ਉਹ ਤਾਂ ਇੱਦਾਂ ਲੰਘਦੀਆਂ ਜੀ ਅੱਗ ਦੀ ਤਰ੍ਹਾਂ। ਇਹ ਸਾਡੇ ਪਿੰਡ ਦਾ ਬਹੁਤ ਸੱਤਿਆਨਾਸ਼ ਕਰਤਾ ਜੀ। ਇੱਕ ਵਾਰ ਤਾਂ ਰੋਡ ਮਸੀ ਬਣਿਆ ਸੀਗਾ, ਇੱਧਰੋਂ ਅੱਡੇ ਵੱਲੋਂ ਦੇਖੋ ਜੀ
ਅੱਛਾ, ਕਹਿੰਦੇ ਰੋਡ ਵੀ ਤਾਜ਼ਾ ਤਾਜ਼ਾ ਹੀ ਬਣੇ ਆ, ਬਹੁਤਾ ਸਮਾਂ ਨਹੀਂ ਹੋਇਆ।
ਨਾ ਥੋੜ੍ਹਾ ਟਾਈਮ ਹੋਇਆ ਜੀ ਹੁਣ।
ਤੇ ਟੋਏ ਟੋਏ ਇੱਧਰ ਵੀ railway road ਕਰਕੇ ਸ਼ੁਰੂ ਹੋ ਗਏ।
ਸਾਰਾ ਟੁੱਟ ਗਿਆ ਜੀ।
ਮੈਂ ਕਿਹਾ ਜੀ ਸਾਰਾ ਮੀਂਹ ਵਾਲੇ ਦਿਨ ਤਾਂ ਮੁੰਡਾ ਸੀਗਾ ਬੱਜੋਂ ਦਾ ਜੀ, ਉਹਨੂੰ ਟੋਏ ਦਾ ਪਤਾ ਨਹੀਂ ਲੱਗਾ, ਟੋਏ 'ਚ ਜੰਪ ਪਿਆ ਜੀ, ਖੰਭੇ 'ਚ ਵੱਜੀ, ਖੰਭਾ ਉਹ ਮੁੰਡੇ ਦੇ ਉੱਤੇ, ਉਹ ਜਾਨੀ ਨੁਕਸਾਨ ਹੋਣ ਤੋਂ ਬਚਿਆ।
ਹੁਣ ਦੇਖੋ railway road ਵਾਲੇ ਜਿਹੜੇ ਟੋਏ ਆ ਉਹ ਤਾਂ ਦਿਮਾਗ 'ਚ ਵੱਸ ਗਏ ਆ, ਬੇਗਮਪੁਰ ਵਾਲੇ ਸਾਹਮਣੇ ਪੈਣੇ ਆ ਨਾ।
ਮੈਂ ਕਿਹਾ ਜੀ ਬਸ ਗਏ। ਇਹ ਵੀ railway road ਵਾਲਾ ਹਾਲ ਹੋ ਗਿਆ ਜੀ, ਸਮਝ ਲਓ।
ਅੱਛਾ ਦੱਸੋ, ਜਿਹੜੇ ਕਮਾਊ ਪੁੱਤ tipper, ਉਹ ਕਿੱਦਾਂ ਡਾਰਾਂ ਦੀਆਂ ਡਾਰਾਂ ਹੁੰਦੇ ਆ,
ਹਾਂਜੀ, tipper ਜੀ ਲੰਘਦੀਆਂ ਰਾਤ ਨੂੰ, ਆਉਂਦੇ ਅੱਧੀ ਰਾਤ ਨੂੰ, ਉਹ ਫਿਰ ਉਹ ਮੋੜ 'ਤੇ ਫਸਾਉਂਦੇ ਆ ਜਾ ਕੇ ਜੀ, ਮੋੜ 'ਤੇ ਫਿਰ।
ਫਿਰ ਨੀਂਦ ਹਰਾਮ ਵੀ ਹੁੰਦੀ ਆ, ਹੌਰਨ ਵੱਜਦੇ ਰਹਿੰਦੇ ਆ,
ਮੈਂ ਕਿਹਾ ਜੀ ਰਾਤ ਨੂੰ ਦੇਖੋ ਇੱਥੇ ਹੋਰਨ ਪੂਰੇ ਵੱਜਦੇ ਆ ਜੀ, ਇੰਨੇ ਤਾਂ ਚੰਡੀਗੜ੍ਹ 'ਚ ਨਹੀਂ ਵੱਜਦੇ ਹੋਣੇ ਜਿੰਨੇ ਮੇਰੇ ਬੇਗਮਪੁਰ 'ਚ ਵੱਜਣ ਡਏ। ਉਹ ਹਾਲਤ ਮੰਦੀ ਕੀਤੀ ਹੈ ਜੀ। ਅੱਜ ਤਾਂ ਸਰਕਾਰਾਂ ਨੂੰ ਅੱਗੇ ਵੀ ਕਹਿੰਦੇ ਸੀਗੇ, ਹੁਣ ਫੇਰ ਬੇਨਤੀ ਕਰਦੇ ਆ ਜੀ, ਸਾਡਾ ਛੋਟੀਆਂ ਗੱਡੀਆਂ ਲੰਘੀ ਜਾਣ ਭਾਜੀ, ਅਸੀਂ ਕਿਸੇ ਨੂੰ ਨਹੀਂ ਰੋਕਦੇ, ਠੀਕ ਹੈ ਨਿਕਲ ਜਾਣ, ਲਿਮਟ ਵਿੱਚ ਲੰਘਣ ਜੀ।
ਪਰ ਉਹ ਵੀ ਲਿਮਟ 'ਚ ਲੰਘਣ ਨਾ, ਕਿਉਂਕਿ ਸਪੀਡ ਲਿਮਟ 'ਚ, ਕਿਉਂਕਿ
ਹਾਂਜੀ, ਤੇ ਇੱਥੇ ਸਕੂਲ ਦੇ ਬਾਜੂ ਬੱਚਿਆਂ ਦਾ ਨੁਕਸਾਨ ਹੋਣ ਦਾ ਡਰ ਰਹਿੰਦਾ, ਇੱਧਰੋਂ ਸਕੂਲ ਦੀ ਬੱਸ ਆਉਂਦੀ ਆ, ਉੱਧਰੋਂ ਗੱਡੀ ਆ ਜਾਂਦੀ ਆ। ਫਿਰ
ਪਰ ਇੱਕ ਸਰਪੰਚ ਸਾਹਿਬ ਮਨ 'ਚ ਇਹ ਵੀ ਦਿੱਕਤ ਆਉਂਦੀ ਨਾ, ਅਣਜਾਣ ਗੱਡੀਆਂ ਇੰਨੀਆਂ ਪਿੰਡ 'ਚ ਆਉਣੀਆਂ, ਰੱਬ ਨਾ ਕਰੇ ਕੋਈ ਵਾਰਦਾਤ ਦੀ ਨੀਤ ਨਾ ਆ ਜਾਵੇ, ਰੱਬ ਨਾ ਕਰੇ ਕੋਈ ਮਾੜਾ ਬੰਦਾ ਆ ਜਾਵੇ, ਉਹਨੂੰ ਵੀ ਤੁਸੀਂ ਕਿੱਦਾਂ ਸਮਝੋਗੇ ਹਨਾ?
ਹਾਂਜੀ ਹਾਂਜੀ ਹਾਂਜੀ, ਕੋਈ ਦੂਸਰਾ ਨਹੀਂ ਗਾ ਜੀ ਇਹ ਤਾਂ।
ਆਹ ਤਾਂ ਦਿਨ ਸੀਗਾ ਜੀ, ਫੜ ਲਿਆ ਬੰਦਾ ਹੈ ਨਾ, ਜੇ ਰਾਤ ਹੁੰਦੀ ਤਾਂ ਉਹਨੇ ਆਪੇ ਚੱਲ ਜਾਣਾ ਸੀਗਾ।
tipper ਵਾਲਾ। ਅੱਛਾ, ਬਿਜਲੀ ਕਿੰਨੀ ਵਾਰ ਖਰਾਬ ਹੋਈ ਆ?
ਬਿਜਲੀ ਤਾਂ ਛੱਡੇ ਗੱਲਾਂ ਦਾ, ਆਹ ਦੇਖ ਲਓ ਜੀ ਟਰਾਂਸਫਾਰਮਰ ਦਾ ਉਹ ਚਿੱਬ ਪਾਏ ਪਏ ਆ। ਜਿੰਨੀ ਵਾਰ ਵੀ ਜਦੋਂ ਵੀ ਇੱਧਰੋਂ ਗੱਡੀ ਆਉਂਦੀ ਆ ਉੱਧਰੋਂ ਆ ਜਾਂਦੀ, ਇਹ ਨਹੀਂ ਵੀ ਰੋਕ ਲਈਏ, ਨਾ ਉੱਧਰਲੇ ਨੇ ਰੋਕਣੀ ਨਾ ਇੱਧਰਲੇ ਨੇ, ਆਂਦੇ ਪੂਰੀ ਜੀ।
ਆਉਂਦੇ ਵੀ ਸਪੀਡ 'ਚ ਹੋਣੇ
ਦੇਖਿਓ ਇੱਥੇ ਆਹ ਤਾਂ
ਆ। ਜਿਨ੍ਹਾਂ ਦਾ ਘਰ ਉਹ ਮੇਰੇ ਖਿਆਲ ਕੰਧ ਦਾ ਵੀ ਨੁਕਸਾਨ ਹੋਇਆ।
ਆਹ ਕੰਧ ਆ ਗਿੱਲ ਸਾਹਿਬ ਦੀ ਹੈਗਾ ਜੀ, ਇਹਦੇ ਵਿੱਚ ਆਹ ਪਹਿਲਾਂ 20 ਕੁ ਵਾਰ ਤਾਂ ਇਹਦੇ ਵਿੱਚ ਆਹ ਢਾਈ ਆ, ਆਹ ਉਹਨੀ ਅੰਦਰ ਨੂੰ ਆਪਣੇ ਅੰਦਰ ਨੂੰ ਚਿੱਬ ਪਾ ਲਿਆ ਵੀ ਚਲੋ ਜਿਹੜਾ ਬਾਰ-ਬਾਰ ਬਣਾਉਣੀ ਪੈਂਦੀ ਹੈ ਬਚਿਆ ਰਹੂਗਾ ਜੀ। ਇਹ ਵੀ ਕਿੰਨੀ ਵਾਰ ਤਾਂ ਆਹ ਬਣਵਾਈ ਆ ਜੀ।
ਹੁਣ ਗਿੱਲ ਸਾਹਿਬ ਦੀ ਕੰਧ ਨੂੰ ਵੀ ਚਿੱਪ ਪਾਤਾ।
ਹਾਂਜੀ, ਉਹਨਾਂ ਦੇ ਵੀ ਆ ਦੇਖ ਲਓ ਕੀ ਕੀਤਾ ਪਿਆ ਵਾ। ਆ ਸਵੇਰੇ ਵੀ ਉਹ ਤਾਂ ਹੁੰਦੀ ਹੁੰਦੀ ਆ ਜੀ, ਜਦੋਂ ਟਰਾਂਸਫਾਰਮ ਵਾਧੇ ਐਦਾਂ ਪਟਾਕਾ ਪੈਂਦਾ ਵੀ ਉਹ ਆਂਦੇ ਨਿਕਲ ਕੇ, ਫਿਰ ਫਟ ਕੋਈ ਯਾਰ ਨੁਕਸਾਨ ਤੇ ਨਹੀਂ ਹੋ ਗਿਆ।
ਅੱਗ ਲੱਗਣ ਦਾ ਵੀ ਨੁਕਸਾਨ ਹੋ ਸਕਦਾ, ਅੱਗ ਵੀ ਲੱਗ ਸਕਦੀ ਹੈ।
ਦੇਖੋ ਜੀ, ਸਾਡੀ ਤਾਂ ਇਹ ਬੇਨਤੀ ਆ ਵੀ ਪਿੰਡ ਦੇ ਵਿੱਚੋਂ ਟ੍ਰੈਫਿਕ ਲੰਘੇ, ਛੋਟੀਆਂ ਗੱਡੀਆਂ ਲੰਘਣ, ਬੜੀਆਂ ਗੱਡੀਆਂ ਨੂੰ ਪਿੰਡ ਦੀ ਹੱਥ ਜੋੜ ਕੇ ਬੇਨਤੀ ਆ ਵੀ ਸਿੱਧੀ ਰਾਹ ਨੂੰ ਲਿਜਾਈ ਜਾਣ ਜੀ ਬਾਈਪਾਸ, ਕਿਸੇ ਨੂੰ ਇਤਰਾਜ਼ ਹੀ ਨਹੀਂ ਹੈ।
ਨਹਿਰੇ ਨਹਿਰ ਉਧਰ ਬੈਰਸੀਆਂ ਤੱਕ।
ਨਹਿਰੇ ਬੈਰਸੀਆਂ ਵਾਲੇ ਰੋਡ ਪੈ ਕੇ ਬੰਗਲੇ ਨਿਕਲ ਜਾਣ।
ਘੱਕੇ ਵਾਲ ਤੋਂ ਜਾਣ ਜੀ, ਘੱਕੇ ਵਾਲ ਤੋਂ ਸਿੱਧਾ ਬਣਾਇਆ ਜੀ ਇੱਥੇ ਨੂੰ ਬੰਗਲੇ ਨੂੰ।
ਮਤਲਬ ਤੁਸੀਂ ਇਹ ਕਹਿੰਦੇ ਕਿ ਆਮ ਲੋਕਾਂ ਨੂੰ ਤਕਲੀਫ ਹੈਗੀ, ਉਹਨੂੰ ਸਮਝਦੇ ਹੋਏ ਤੁਸੀਂ
ਹਾਂਜੀ,
ਹਾਂਜੀ ਹਾਂਜੀ।
ਇਹ ਕਹਿੰਦੇ ਪ੍ਰਾਈਵੇਟ ਗੱਡੀ ਜਿਹੜੀ ਛੋਟੀ ਗੱਡੀ ਉਹ ਲੰਘੀ ਜਾਵੇ, ਬੱਸਾਂ tipper ਜਿਹੜੇ ਆ ਉਹ ਨਹਿਰੀ ਨਹਿਰ ਉਧਰ ਦੀ
ਲੰਘੀ ਜਾਵੇ ਜੀ।
ਹੁਣ ਜਿਹੜੇ
ਜਾਣ।
ਹਾਂਜੀ, ਉਹ ਨਹਿਰ 'ਚ
ਸਰਕਾਰੀ ਰੂਟ ਵਾਲੇ ਉਹਦਾ ਜੀ ਸਿੱਧੇ ਜਾ ਸਕਦੇ ਆ ਵੀ ਹਾਈਵੇ ਤੇ ਜਾਣ ਉਹ, ਹੁਣ ਉਹਨਾਂ ਦਾ ਪਿੰਡ 'ਚ ਤਾਂ ਮਤਲਬ ਹੀ ਨਹੀਂ ਹੈਗਾ ਜੀ ਬਣਨ ਦਾ।
ਜਦੋਂ ਇੱਥੇ ਸਟੋਰ ਦੇ ਵਿੱਚ ਦੋ ਲੱਗਦੀ ਸਪੈਸ਼ਲ ਲੱਗਦੀ ਆ ਨਾ ਜੀ ਕਣਕ ਦੀ, ਇਹ ਨਾ ਲੋਟ ਗੱਡੀਆਂ ਲੰਘਦੀਆਂ ਪੂਰੀਆਂ ਲੱਦੀਆਂ ਵਾ, ਚੀਕਾਂ ਪੈਂਦੀਆਂ ਵਾ ਗੱਡੀਆਂ ਦੀਆਂ, ਉਹ ਹਾਲਤ ਮੰਦੀ ਕਰਦੇ ਆ ਜੀ।
ਤਾਂ ਟਰੱਕ ਪਿੰਡ 'ਚ ਹੀ ਚੱਲਦੇ ਆ।
ਅੱਛਾ, ਉਹ ਗੱਲ ਦੱਸੋ ਤੁਸੀਂ ਜਿਹੜੀ ਮੈਨੂੰ ਦੱਸਦੇ ਸੀ ਇੱਥੇ ਜਦੋਂ ਮੈਂ ਪਹੁੰਚਿਆ ਕਿ ਕਈ ਵੇਲੇ ਡਰਾਈਵਰ ਆ ਕੇ ਮੂੰਹ ਮਲਾਜਾ ਵੀ ਕਰਦੇ ਆ, ਬਹਿਸਬਾਜ਼ੀ ਵੀ ਕਰਦੇ ਆ, ਕੀ ਹੋਇਆ?
ਹੁੰਦੀ ਆ, ਅੱਜੇ ਹੋਈ ਆ ਜੀ। ਉਹ ਕਹਿੰਦੇ ਜੀ ਤੁਹਾਡੇ ਕਿਹੜਾ ਬਾਪੂ ਦੀ ਇਹ ਰੋਡ ਆ, ਗੌਰਮੈਂਟ ਹੀ ਰੋਡ ਆ। ਦੱਸੋ,
ਰੋਡਵੇਜ ਵਾਲੇ ਨਾਲ ਹੋਈ ਆ ਜੀ ਦੁਪਹਿਰੇ।
ਤੇ ਤੁਸੀਂ ਕਹਿੰਦੇ ਸੀ ਕਿ ਬੱਚਾ ਅਚਾਨਕ ਬਾਹਰ ਆ ਜਾਂਦਾ, ਉਸ ਤੋਂ ਬਾਅਦ tipper ਵਾਲੇ ਰੁਕ ਕੇ ਬਹਿਸ ਕਰਦੇ ਆ,
ਸਵੇਰੇ ਹੋਈ ਹੈ ਜੀ 9-10 ਵਜੇ। ਹਾਂਜੀ, tipper ਵਾਲਿਆਂ ਨੇ ਕੀਤੀ ਆ ਜੀ। ਉਹ ਜਦੋਂ ਬੱਚਾ ਆਇਆ ਉਹ ਉਲਟਾ ਪੈ ਗਿਆ, ਕਹਿੰਦਾ ਯਾਰ ਜਵਾਕ ਨੂੰ ਨਹੀਂ ਸਾਂਭ ਸਕਦੇ। ਮੈਂ ਕਿਹਾ ਤੇਰਾ ਰਾਸਤਾ ਹੈਗਾ ਯਾਰ tipper ਲੈ ਕੇ ਪਿੰਡ ਵਿੱਚ ਹੀ ਆਉਣ ਦਾ, ਤੂੰ ਸਿੱਧਾ ਲਿਜਾ। ਤਾਂ ਉਹ ਇੱਥੇ ਘੰਟਾ ਸਾਨਾ ਬਹਿਸ ਦਾ ਗਿਆ ਜੀ।
ਤੇ ਆਪਣੇ ਸਾਥੀ ਬੁਲਾ ਲੈਂਦੇ ਹੋਣੇ, ਲੜਾਈ ਝਗੜੇ ਦਾ ਵੀ ਖਤਰਾ
ਸਾਥੀ ਬੁਲਾ ਲੈਂਦੇ ਜੀ। ਮੈਂ ਕਿਹਾ ਜੀ ਇੱਥੇ ਤਾਂ ਆਟੋ ਵਾਲੇ ਨਹੀਂ ਮਾਣ, ਉਹ ਅਗਲੇ ਹੜਤਾਲ ਕਰਕੇ ਬਹਿ ਜਾਂਦੇ, ਇਹ ਤਾਂ ਫੇਰ ਟਰੱਕਾਂ ਵਾਲੇ ਆ, ਕਿਆ ਕਰਾਂਗੇ ਬੰਦਾ ਜੀ।
ਜੀ।
ਇਹ
ਹੁਣ ਸਾਡੀ ਤਾਂ ਜੀ ਇਹੀ ਆ ਪਿੰਡ ਵਾਲਿਆਂ ਦੀ ਹੱਥ ਜੋੜ ਕੇ ਵੀ ਛੋਟੀ ਟ੍ਰੈਫਿਕ ਲੰਘੇ ਇੱਧਰ 'ਚ ਹੀ, ਬੜੀਆਂ ਵੀ ਨਾ ਲੰਘਣ ਇੱਧਰ 'ਚ ਹੀ।
ਅਸੀਂ ਤਾਂ ਸਰਕਾਰ ਨੂੰ ਵਾਰ-ਵਾਰ ਬੇਨਤੀ ਕਰਾਂਗੇ ਵੀ
ਹੁਣ ਇੱਕ ਵਾਰੀ ਤਾਂ ਰੋਡ ਬਣਦਾ ਜੀ, ਹੁਣ ਕਿਹੜਾ ਹੈ ਨਾ ਹਰ ਸਾਲ ਬਣਾ ਕੇ ਦਿੰਦਾ ਰੋਡ ਤਾਂ। ਸਾਡੇ ਪਿੰਡ ਦਾ ਤਾਂ ਬੁਰਾ ਹਾਲ ਹੈ ਜੀ। ਉਹ ਇੱਧਰ ਮੰਦਰ ਵੀ ਹੈਗਾ ਆ, ਉਧਰ ਨੂੰ ਵੀ ਲੋਕ ਜਾਂਦੇ ਆ, ਪਰ ਨਹੀਂ ਸਾਡੇ ਪਿੰਡ ਦਾ ਬਹੁਤ ਬੁਰਾ ਹਾਲ।
ਫਿਰ ਜੇ ਸ਼ਾਮ ਨੂੰ 6 ਵਜੇ ਆ ਨਾ ਜੀ ਗੁਰਦੁਆਰਾ ਸਾਹਿਬ ਦੋਏ ਪਾਠੀ ਲੱਗਣ ਲੱਗਦੇ ਆ, ਉਹ ਬੱਸਾਂ ਵਾਲੇ ਹੌਰਨ ਇਸ ਹਿਸਾਬ ਨਾਲ ਮਾਰਦੇ ਆ, ਉਹ ਹੌਰਨ ਉਹ ਜਾਂਦਾ ਪਰੇ ਦੂਰ ਤੋਂ। ਇੱਕ ਦਿਨ ਮੈਨੂੰ ਬੜੇ ਬੜੇ ਹੌਰਨ ਲੱਗੇ ਹੋਆ ਜੀ।
ਵੱਡੇ ਵੱਡੇ ਹੌਰਨ
ਦੱਸੋ ਕਿਆ ਕਰੂਗਾ ਜੀ ਬੰਦਾ। ਬਹੁਤ ਹਾਲਤ ਜ਼ਿਆਦਾ ਮੰਦੀ ਕੀਤੀ ਪਈ ਜੀ ਸਾਡੇ ਪਿੰਡ ਦੀ।
ਜੀ। ਤੁਸੀਂ ਵੀ ਦੱਸੋ ਭਾਜੀ ਆਪਣਾ ਪੁਆਇੰਟ ਵੀ।
ਭਾਅ ਜੀ ਆਪਾਂ ਇਹੀ ਰਿਕੁਐਸਟ ਕਰ ਸਕਦੇ ਹਾਂ ਵੀ ਮਤਲਬ ਕਿ ਸਰਕਾਰ ਨੂੰ ਜਿਹੜੇ ਇਸ ਵੇਲੇ ਆਪਾਂ ਹੈਗੇ ਆ ਉਹਨਾਂ ਨੂੰ ਇੱਧਰ ਧਿਆਨ ਵੀ ਦੇਣਾ ਚਾਹੀਦਾ।
ਲੋਕਲ ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ ਦੀ
ਦੇਖੋ ਸਾਲ ਭਰ ਨਹੀਂ ਬਣੂਗੀ railway road ਤਾਂ, ਹਾਲੇ ਸਾਲ ਨਹੀਂ ਇੱਕ ਬਣਨ, ਸਾਲ ਨਹੀਂ ਬਣਦਾ ਨਾ ਇਹਦਾ, ਜਦ ਜਦ ਤੱਕ ਫਿਰ ਇਹਦਾ ਕੰਮ ਹੋ ਜਾਣਾ ਹੈ ਅਤੇ ਇਹੀ ਹੈ।
railway road ਤਾਂ ਮੰਨ ਕੇ ਚੱਲੀਏ ਸਾਲ ਨਹੀਂ ਬਣਦੀ, ਜਾਂ ਤੇ ਇਹਦਾ ਨੁਕਸਾਨ ਬੁਰਾ ਜਾਣਾ, ਇਹਦਾ railway road ਵਾਲਾ ਹਾਲ ਹੋ ਜਾਣਾ,
ਹਾਂਜੀ ਹਾਂਜੀ।
ਨਹੀਂ ਸਾਡਾ ਪਿੰਡ ਖਾਤਮ ਹੈ ਜੀ ਫਿਰ ਆਉਂਦੇ 5 ਸਾਲਾਂ 'ਚ। ਹੁਣ ਪਾਉ ਉਹਨੂੰ ਤਾਂ ਸਾਲ ਲੱਗੇ ਜਾਣਾ, ਹਲੇ ਸਾਲ ਤੋਂ ਵੀ ਉੱਪਰ ਲੱਗ ਜਾਣਾ। 6 ਮਹੀਨੇ ਤਾਂ ਸਾਡਾ ਪਿੰਡ 'ਚੋਂ ਲੰਘਦੀ ਟ੍ਰੈਫਿਕ ਨੂੰ ਹੋ ਗਏ ਆ ਜੀ। ਹੁਣ ਸਾਲ 2 ਸਾਲ ਹੋਰ ਚੱਲ ਗਏ, ਸਾਡੇ ਪਿੰਡ ਦਾ ਰਹਿ ਹੀ ਕੁਛ ਨਹੀਂ ਜਾਣਾ।
ਇਹ ਵੀ railway road ਹੀ ਬਣ ਜਾਣਾ।
ਇਹ ਵੀ railway road ਹੀ ਬਣ ਜਾਣਾ ਜੀ ਕਿਸੇ ਟਾਈਮ ਨੂੰ।
ਆ ਮੋਹਰੇ ਇੱਧਰ ਖੱਡੇ ਪੈ ਗਏ ਆ ਜੀ, ਸਾਰੇ ਖੱਡੇ ਪੈ ਗਏ ਆ, ਮੋਹਰਲੀ ਸੜਕ ਤੇ ਸਾਰੇ ਖੱਡੇ ਪੈ ਗਏ।
ਇਹ ਤਾਂ ਜਦੋਂ ਬਰਸਾਤ ਹੁਣ ਥੋੜ੍ਹੀ ਘੱਟ ਪਈ ਆ ਜੀ, ਜੇ ਆ ਬਰਸਾਤ ਪੂਰੀ ਪਈ ਹੁੰਦੀ ਆ ਤਾਂ ਇੱਥੇ ਜਿੱਦਾਂ railway road ਤੇ ਛੱਪੜ ਬਣੇ, ਇਹ ਵੀ ਛੱਪੜ ਬਣ ਜਾਣੇ ਸੀਗੇ।
ਭਾਈ 2 ਜਾਂ 3 ਦਿਨ ਅਸੀਂ ਦੇਖਾਂਗੇ, ਆ ਫਾਦਰ ਸਾਹਿਬ ਹੈ ਮੇਰੇ ਸਰਪੰਚ, 2 ਜਾਂ 3 ਦਿਨ ਦੇਖਾਂਗੇ, ਅਗਰ ਟਰੈਫਿਕ ਬੰਦ ਹੁੰਦੀ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਇਸ ਵੇਲੇ ਮੌਕੇ ਦੀ ਜਿਹੜੀ ਸਰਕਾਰ ਦੇ ਨੁਮਾਇੰਦੇ ਹੈਗੇ ਆ ਅਤੇ ਫਿਰ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਅਗਰ ਕੋਈ ਹੱਲ ਹੁੰਦਾ ਠੀਕ ਹੈ, ਨਹੀਂ ਤਾਂ ਫਿਰ ਹਾਂਜੀ ਹਾਂਜੀ ਜ਼ਰੂਰ ਕਰਾਂਗੇ ਉਹਨਾਂ ਨਾਲ ਵੀ।
ਐਡਮਿਨਿਸਟ੍ਰੇਸ਼ਨ ਨਾਲ, ਡੀਸੀ ਸਾਹਿਬ ਨਾਲ।
ਫਿਰ ਉਸ ਤੋਂ ਬਾਅਦ ਗਾਹਾਂ ਦੀ ਜਿਹੜੀ ਕਾਰਵਾਈ ਹੋਊਗੀ ਫਿਰ ਪੂਰੇ ਨਗਰ ਦੇ
ਤੇ ਆਹ ਗ੍ਰਾਮ ਸਭਾ ਦਾ ਵੀ ਮਤਾ ਪਾਏ ਆ ਜੀ ਅਸੀਂ, ਪੰਚਾਇਤ ਵੱਲੋਂ ਵੀ
ਅੱਛਾ,
ਦੇਖਾਂਗੇ ਫਿਰ ਕੀ ਵੀ ਹੱਲ ਹੁੰਦਾ ਜੀ।
ਪਾਏ ਆ, ਆਹ ਪਾਏ ਆ ਜੀ,
ਕਾਰਵਾਈ ਰਜਿਸਟਰ 'ਚ ਪਾਇਆ।
ਹਾਂਜੀ ਮਤਾ ਪਿਆ ਹੋਇਆ ਹੈ।
ਪਿਆ ਆ।
ਅੱਛਾ।
ਹਾਂਜੀ।
ਫਿਰ ਵੀ ਗੱਲ ਨਹੀਂ ਗੌਰ।
ਫੇਰ ਵੀ ਅਸੀਂ ਇੱਕ ਇਨਸਾਨੀਅਤ ਤੌਰ ਤੇ ਵੀ ਚਲੋ ਅਗਲਾ ਦੂਰੋਂ ਆਉਂਦਾ ਲੰਘ ਜਵੇ, ਪਰ ਹੁਣ ਜੀ ਸਾਡਾ ਇਹ ਨੁਕਸਾਨ ਹੋਊਗਾ ਪਿੰਡ ਦਾ, ਫੇਰ ਤਾਂ ਔਖੀ ਆ।
ਭਾਜੀ, ਇੱਕ ਗੱਲ ਹੋਰ ਵੀ ਹੈ ਨਾ, ਅਣਪਛਾਤੀਆਂ ਇੰਨੀਆਂ ਗੱਡੀਆਂ, ਇੰਨੇ ਲੋਕ ਆਣੇ, ਤੁਸੀਂ ਵੈਰੀਫਾਈ ਕਿੱਦਾਂ ਕਰ ਸਕਦੇ ਕਿ ਸਹੀ ਕਿਹੜਾ ਹੈ, ਮਾੜਾ ਕਿਹੜਾ?
ਨਹੀਂ ਹੋ ਸਕਦਾ ਜੀ, ਨਹੀਂ ਨਹੀਂ ਨਹੀਂ, ਨਹੀਂ ਕੋਈ ਕਹਿ ਹੀ ਨਹੀਂ ਕਿਸੇ ਨੂੰ ਰੋਕ ਹੀ ਨਹੀਂ ਸਕਦੇ ਜੀ ਆਪਾਂ
ਕੱਲ ਨੂੰ ਕੋਈ ਵਾਰਦਾਤ ਕਰਕੇ ਚੱਲ ਗਏ, ਬੱਚਾ ਥੱਲੇ ਦੇ ਕੇ ਚਲਾ ਗਿਆ, ਹਨਾ।
ਕਿਹਨੂੰ ਫੜਾਂਗੇ ਇੱਥੇ?
ਤੁਹਾਡੀਆਂ ਗੱਲਾਂ ਤੋਂ ਇਹ ਲੱਗਦਾ ਕਿ ਹਾਈਵੇ ਨਾਲੋਂ ਜ਼ਿਆਦਾ ਗੱਡੀਆਂ ਤੇ ਇੱਥੇ ਇਸ ਰੋਡ ਤੇ ਆਉਂਦੀਆਂ।
ਮੈਂ ਕਹਾ ਜੀ ਆ 6 ਮਹੀਨੇ ਹੋਏ ਮੈਨੂੰ ਸਰਪੰਚ ਬਣੇ ਨੂੰ, 11 11 12 12 ਵਜੇ ਵੀ ਫੋਨ ਆਉਂਦੇ ਆ ਮੈਨੂੰ, ਸਰਪੰਚ ਸਾਹਿਬ ਆ ਦੇਖ ਲਓ tipper, ਹੁਣ ਮੌਕੇ ਤੇ ਆ ਕੇ ਦੇਖ ਲਓ ਤੁਸੀਂ, ਸਵੇਰ ਨੂੰ ਤਾਂ ਕਹਿੰਦੇ ਕੁੱਖ ਨਹੀਂ ਗਾ ਜੇ ਆ, 12 12 ਵਜੇ ਤੱਕ ਵੀ ਮੈਨੂੰ ਉੱਠ ਕੇ ਆਉਣਾ ਪੈਂਦਾ ਜੀ, ਇੱਥੇ ਨੂੰ ਦੇਖਣਾ ਪੈਂਦਾ। ਉਹ ਮੋੜ ਇੰਨਾ ਕਸੂਤਾ ਵਾ, ਉੱਥੇ ਲਿਆ ਕੇ ਜਾਣ ਬੁੱਝ ਕੇ ਵਿੱਚ ਅੜਾਉਂਦੇ ਆ। ਆ ਇੱਦਾਂ ਆਹ ਵੀ ਹਾਲਾ ਦੇਖ ਲਓ, ਟਰਾਂਸਫਾਰਮ ਦੇ ਚਿੱਬ ਪਾਇਓ, ਇਹ ਬੜੀਆਂ ਗੱਡੀਆਂ ਵਾਲਿਆਂ ਦਾ।
ਇਹ ਤਾਂ ਦੇਖੋ ਟਰਾਂਸਫਾਰਮ ਦੇ ਚਿੱਪ ਪਾਤੀ, ਜੇ ਕੋਈ ਬੰਦਾ ਥੱਲੇ ਆਉਂਦਾ ਤਾਂ ਫਿਰ ਵਿਛਾਈ ਦੇਣਾ ਸੀ।
ਜਾਨੀ ਨੁਕਸਾਨ ਹੋਊਗਾ ਜੀ ਫਿਰ, ਠੀਕ ਹੈ ਕਿ ਨਹੀਂ? ਫਿਰ ਪਾਉਗੇ ਜੀ, ਪਾਉਗੇ, ਪੂਰਾ ਪਾਉਗੇ
ਬੰਦੇ ਤੇ ਚਿੱਪ ਪਾ ਦੂਗੇ? ਜੀ। ਜੀ ਭਾਜੀ, ਆਪਣਾ ਤੁਸੀਂ ਪੱਖ ਦੱਸੋ, ਪਿੰਡ ਦੇ ਬਾਸ਼ਿੰਦੇ ਆ।
ਇਹੀ ਹੈ ਜੀ, ਸਾਡੇ ਪਿੰਡ ਜਿਹੜੀ ਵੱਡੀ ਟ੍ਰੈਫਿਕ ਆ ਉਹਦਾ ਹੱਲ ਕੀਤਾ ਜਾਵੇ। ਛੋਟੀਆਂ ਕਾਰਾਂ ਆ ਜਾਂ ਕੋਈ ਹੋਰ ਆਟੋ ਵਗੈਰਾ ਆ, ਉਹ ਜਿੱਦਾਂ ਹਾਂਜੀ, ਜਿੱਦਾਂ ਮਰਜ਼ੀ ਆਉਣ ਜਾਣ ਜੀ, ਬਸ ਇਹੀ ਸਾਡਾ ਕਹਿਣਾ ਹੈ।
ਉਹ ਵੀ ਇਨਸਾਨੀਅਤ ਨਾਤੇ। ਇਨਸਾਨੀਅਤ ਨਾਤੇ।
ਹਾਂਜੀ, ਇਹੀ ਸਾਡਾ ਕਹਿਣਾ।
ਜੀ ਭਾਜੀ।
ਜੀ, ਦੋ ਤਿੰਨ ਵਾਰੀ ਦਾ ਜੀ ਆਪਣੇ ਗੇਟ ਤੇ tipper ਫਸਾਏ ਆ ਬਈ ਉੱਥੇ ਜੀ ਲਿਆ ਕੇ ਜੀ, ਉਹਦਾ ਜੀ ਗੇਟ ਵੀ ਹਿਲਾਇਆ ਜੀ।
ਰੱਬ ਨਾ ਕਰੇ ਰਾਤ ਨੂੰ ਕਿਸੇ ਨੂੰ ਕੋਈ ਐਮਰਜੈਂਸੀ ਪੈ ਜਾਵੇ, ਇੱਥੇ tipper ਫਸੇ ਹੋਣ।
ਹੁਣ ਆਹ ਸਕੂਲ ਤੋਂ ਛੁੱਟੀ ਹੋ ਜਾਣੀ, ਬੱਚਿਆਂ ਨੇ ਹਿਆਲੇ ਤੋਂ ਆਉਣਾ ਆ, ਇੱਧਰੋਂ ਵੀ ਬੱਚਿਆਂ ਨੇ ਆਉਣਾ ਹੁੰਦਾ। ਹੁਣ ਬਾਈ ਵੇਲੇ ਨਿਆਣਾ ਨਹੀਂ ਦੇਖਦਾ ਹੈਗਾ ਨਾ, ਇੱਧਰੋਂ ਵੀ ਪੂਰਾ ਇਹਨਾਂ ਰਸ਼ ਹੁੰਦਾ, ਉੱਧਰੋਂ ਵੀ ਹੁੰਦਾ, ਬੱਚੇ ਫਿਰ ਗੱਭੇ ਫਸਦੇ ਆ। ਉੱਧਰੋਂ ਸਵੇਰ ਨੂੰ ਸਕੂਲ ਦੇ ਜਾਣ ਦਾ ਟਾਈਮ ਹੁੰਦਾ, ਬੜੀਆਂ ਬੱਸਾਂ ਸਕੂਲ ਦੀਆਂ ਆ ਜਾਂਦੀਆਂ ਜਾਂ ਵਿੱਚੇ tipper, ਵਿੱਚੇ ਟਰੈਲੀਆਂ, ਸੈਲਰਾਂ ਤੋਂ ਟਰੱਕ ਆ ਜਾਂਦੇ ਆ, ਫਿਰ ਇਹ ਵੀ ਥੋੜ੍ਹਾ ਜਿਹਾ ਨਿਆਣਿਆਂ ਦਾ
ਵਿੱਚੇ tipper ਆ ਜਾਂਦੇ ਆ। ਵਿੱਚੇ ਪ੍ਰਾਈਵੇਟ ਬੱਸਾਂ। ਇਹ ਵੀ ਇਸ਼ੂ ਆ ਕਿ ਜਦੋਂ ਸਕੂਲ ਦੇ ਬੱਚਿਆਂ ਨੇ ਜਾਣਾ ਆ, ਸਕੂਲ ਦੀਆਂ ਬੱਸਾਂ ਆਉਂਦੀਆਂ,
ਵਿੱਚੋਂ ਬੱਚੇ ਨਹੀਂ ਨਿਕਲ ਸਕਦੇ ਆ। ਭਾਜੀ ਹੁਣੀ ਖੜੇ, ਇਹਨਾਂ ਦਾ ਘਰ ਆ ਪਹਿਲੇ ਨੰਬਰ ਤੇ, ਇਹਨਾਂ ਦਾ ਵੀ ਬੱਚਾ ਛੋਟਾ ਹੈ, ਨਾ ਜਾਣੀਏ ਬੱਚਾ ਬਾਹਰ ਨਿਕਲਿਆ ਹੋਵੇ ਫੇਰ ਕਿੰਨਾ ਪ੍ਰੋਬਲਮ ਹੋਊਗੀ। ਇੱਧਰ ਵੀ ਦੋ ਤਿੰਨ ਘਰ ਹੈਗੇ ਮੋੜ ਤੇ, ਇਦਾਂ ਹੀ ਆ, ਸੇਮ ਕੰਡੀਸ਼ਨ ਆ ਸਾਰੇ ਘਰਾਂ ਦੀ, ਬੱਚੇ ਤਾਂ ਨਿਕਲ ਨਹੀਂ ਸਕਦੇ ਬਾਹਰ।
ਬੱਸ ਵਿੱਚ ਤਾਂ ਬੱਚਿਆਂ ਨੇ ਚੜ੍ਹਨਾ ਹੀ ਆ ਆਪਣੇ ਅੰਦਰੋਂ ਨਿਕਲ ਕੇ।
ਸਕੂਲੀ ਬੱਸਾਂ 'ਚ ਜਾਣਾ।
ਹਾਂਜੀ, ਸਕੂਲੀ ਬੱਸਾਂ 'ਚ। ਉਹ ਇੱਥੇ ਬੜੇ ਬੜੇ tipper ਮਗਰ ਆ ਜਾਂਦੇ, ਉਹ ਮਗਰ ਹਾਰਨ ਦੇ ਹਾਰਨ ਵਜਾਈ ਜਾਂਦੇ ਆ, ਬੱਚਿਆਂ ਨੂੰ ਚੜ੍ਹਨ ਨੂੰ ਵੀ ਔਖਾ ਕਰ ਦਿੰਦੇ ਆ। tipper ਬਹੁਤ।
ਮਤਲਬ ਪਿੰਡ ਦੀ ਸ਼ਾਂਤੀ ਵੀ ਭੰਗ ਹੋਈ ਹੋਈ ਹੈ।
ਹਾਂਜੀ ਹਾਂਜੀ,
ਪੂਰਾ
ਪੀਸ ਆਫ ਮਾਈਂਡ ਬੰਦਾ ਹੁੰਦਾ ਨਾ, ਉਹ ਵੀ ਭੰਗ ਕੀਤਾ ਪਿਆ।
ਵੱਡਾ ਭਾਜੀ ਆਹ ਸਵੇਰੇ ਨੁਕਸਾਨ ਹੋਣੋਂ ਬਚਿਆ, ਮਤਲਬ ਕਿ ਪੂਰਾ ਟਰੱਕ ਵਾਲਾ ਜਦ ਲੱਗੀ ਨਾ ਸਾਈਡ, ਟਰਾਂਸਫਾਰਮ ਨਾਲ ਹੀ ਖਿੱਚ ਕੇ ਲੈ ਗਿਆ।
ਕੋਈ ਅਫਸੋਸ ਸੀ ਉਹਨੂੰ?
ਲਾਗੇ ਬੱਚੇ ਉਹਨਾਂ ਨੇ ਤਾਂ ਜਾਣ ਦੀ ਕੀਤੀ ਵੀ ਨਿਕਲ ਜੀ, ਉਹ ਤਾਂ ਦੋ ਤਿੰਨ ਜਾਣੇ ਅਸੀਂ ਇਕੱਠੇ ਸੀਗੇ ਇੱਥੋਂ, ਉਹਨਾਂ ਨੂੰ ਸਾਈਡ ਤੇ ਲਗਵਾ ਲਿਆ, ਚਲੋ ਫਿਰ ਵੀ ਰੁਕ ਗਏ, ਪਹਿਲਾਂ ਉਹ ਨਿਕਲਣੇ ਲੱਗੇ ਸੀਗੇ। ਜਿੱਦਾਂ ਹੁਣ ਉਹ ਟਰਾਂਸਫਾਰਮ ਅਗਰ ਥੱਲੇ ਡਿੱਗ ਜਾਂਦਾ ਕਿੰਨਾ ਨੁਕਸਾਨ ਹੋਣਾ ਸੀ ਜਾਂ ਬੱਚੇ ਉਸ
ਤੁਹਾਡੇ ਫਾਦਰ ਸਾਹਿਬ ਦੱਸਦੇ, ਕਹਿੰਦੇ ਪਹਿਲਾਂ ਹੋਇਆ ਨੁਕਸਾਨ।
ਪਹਿਲਾਂ ਵੀ ਹੋਇਆ ਜੀ, 30 ਵਾਰ ਹੋਇਆ ਜੀ ਆ ਜਿਹੜਾ
ਹੋਇਆ, ਦੋ ਤਿੰਨ ਵਾਰੀ ਪਹਿਲਾਂ ਹੋਇਆ। ਹੋਣਾ ਹਿੱਲਾ
ਜੀ।
ਹਾਂਜੀ, ਇਹੀ ਰਿਕੁਐਸਟ ਹੈ ਜੀ ਸਾਡੀ ਤਾਂ ਵੱਡੀਆਂ ਗੱਡੀਆਂ ਬੰਦ ਹੋ ਕੀਤੀਆਂ ਜਾਣ ਇੱਧਰ ਸਾਰੀਆਂ।
ਜੇ ਨਹੀਂ ਕਰਦੇ ਫਿਰ?
ਨਹੀਂ ਕਰਦੇ, ਅਸੀਂ ਸੰਘਰਸ਼ ਕਰਾਂਗੇ ਫਿਰ ਕੋਈ।
ਹਾਂ,
ਅਸੀਂ ਧਰਨਾ
ਸਾਨੂੰ ਬੰਦ ਕਰਨਾ ਪਊਗਾ ਜੀ।
ਬੰਦ ਵੀ ਕਰਾਂਗੇ
ਧਰਨਾ ਅਸੀਂ ਡੀਸੀ ਆਫਿਸ ਦੇ ਮੂਹਰੇ ਲਾਵਾਂਗੇ ਜੀ ਆ ਕੇ।
ਅੱਕ ਕੇ ਫਸੇ,
ਅੱਕ ਕੇ ਜੀ, ਅੱਕ ਕੇ।
ਅੱਕ ਕੇ ਹੋਰ ਅਸੀਂ ਬੱਚੇ
ਅੱਕ ਕੇ ਅੱਕ ਚੱਬਣਾ ਪੈਣਾ ਨਾ।
ਹਾਂਜੀ, ਚੱਬਣਾ ਪਊਗਾ
ਜੀ। ਕਿਸਾਨ ਆ ਤੁਸੀਂ ਪਿੰਡ ਦੇ, ਦੱਸੋ।
ਟਰੈਕਟਰ ਲੈ ਕੇ ਆਉਣ ਲੱਗੇ ਤਕਲੀਫ ਆਉਂਦੀ ਹੈ?
ਨਹੀਂ, ਤਕਲੀਫ ਤਾਂ ਜੀ ਬਹੁਤ ਹੁੰਦੀ ਹੈ। ਮਤਲਬ ਜਦੋਂ ਗੱਡੀ ਵਾਲਾ ਪਿੱਛੇ ਆ ਕੇ ਹੌਰਨ ਮਾਰੀ ਜਾਂਦਾ ਜੀ ਵਾਰ-ਵਾਰ, ਮਤਲਬ ਸਾਈਡ ਦੇਣ ਨੂੰ ਥੈਂ ਨਹੀਂ ਹੁੰਦਾ ਜੀ, ਅਗਲਾ ਵਾਰ-ਵਾਰ ਹੌਰਨ ਪਿੱਛੇ ਮਾਰੀ ਜਾਂਦਾ ਜੀ।
ਤੇ ਅਗਲਾ ਇਦਾਂ ਦੇਖਦਾ ਵੀ
ਮਤਲਬ ਆਪਣੇ ਪਿੰਡ 'ਚ ਸ਼ਾਂਤੀ ਵੀ ਭੰਗ ਹੋਈ ਹੈ, ਆਜ਼ਾਦੀ ਵੀ ਭੰਗ ਆ, ਬਾਹਰ ਨਿਕਲਣਾ ਵੀ ਤੁਸੀਂ ਚਾਰ ਚਫੇਰੇ ਦੇਖ ਕੇ ਨਿਕਲਣਾ ਪੈਂਦਾ,
ਸਭ ਕੁਛ। ਹਾਂਜੀ ਹਾਂਜੀ ਹਾਂਜੀ। ਮੈਂ ਕਿਹਾ ਜੀ ਬੱਚਿਆਂ ਦਾ ਘਰਾਂ ਚੋਂ ਨਿਕਲਣਾ ਔਖਾ ਆ। ਇਧਰੋਂ ਕੇਸੀ ਸਕੂਲ ਦੇ,
ਹੁਣ ਪੱਠੇ ਲੈ ਕੇ ਆਣੇ ਜੀ, ਮੰਨ ਲਾ
ਬਜ਼ੁਰਗਾਂ ਦਾ ਵੀ।
ਹਾਂਜੀ, ਸਾਰੇ
ਪਸ਼ੂਆਂ ਰੇੜੇ ਦੇ ਉੱਪਰ, ਉਹ ਪੱਠੇ ਲਿਆਣੇ ਬਹੁਤ ਔਖੇ ਆ ਜੀ ਜ਼ਿਮੀਂਦਾਰ ਨੂੰ ਹੋਇਓ।
ਬਜ਼ੁਰਗਾਂ ਦਾ ਔਖਾ।
ਮੈਂ ਉਹੀ ਉਹਨਾਂ ਤੋਂ ਪੁੱਛਣਾ ਚਾਹੁੰਦਾ ਸੀ ਕਿ ਸ਼ਾਮ ਨੂੰ ਜਿਵੇਂ ਸਾਈਕਲ ਤੇ ਕੋਈ ਪੱਠੇ ਲੈ ਕੇ ਆਂਦਾ
ਹਾਂਜੀ ਹਾਂਜੀ।
ਹਾਂਜੀ,
ਜਾਂ ਰੇੜੇ ਤੇ ਕੋਈ ਲੈ ਕੇ ਆਂਦਾ, ਉਹਦਾ ਤਾਂ ਬਹੁਤ ਔਖਾ।
ਬਹੁਤ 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 ਜ਼ਿਆਦਾ ਜ਼ਿਆਦਾ
ਹੁਣ ਸਾਡੀਆਂ ਬੀਬੀਆਂ ਪਿੰਡ ਦੀਆਂ ਜੀ, ਉਹ ਸਿਰ ਤੇ ਪੰਡਾ ਲਿਆਂਦੀਆਂ ਪੱਠੇ ਬਾਹਰੋਂ ਵੱਢ ਕੇ, ਉਹ ਵੀ ਔਖੀਆਂ ਜੀ।
ਹਾਂ, ਇਹ ਮੈਂ ਇਹ ਪੁਆਇੰਟ ਚਾਹੁੰਦਾ ਸੀ।
ਹਾਂਜੀ ਹਾਂਜੀ, ਔਖਾ ਜੀ ਪਿੰਡ 'ਚ ਬਹੁਤ ਹੈ ਸਾਡੇ ਲਈ ਤਾਂ।
ਬਜ਼ੁਰਗ ਸਾਈਕਲ ਤੇ ਆਉਂਦੇ ਜਾਂਦੇ ਉਹ ਵੀ ਟੈਨਸ਼ਨ ਆ,
ਟੈਨਸ਼ਨ ਹੈ ਜੀ, ਪੂਰੀ ਟੈਨਸ਼ਨ ਹੈ।
ਹਾਂਜੀ ਹਾਂਜੀ।
ਕੋਈ ਸਾਈਡ ਮਾਰ ਗਿਆ ਤਾਂ ਕਿਹਨੂੰ ਪੁੱਛਣ ਲਾਣਾ।
ਸਾਈਡ ਮਾਰ ਗਿਆ ਉਹ ਨਹੀਂ ਤਾਂ ਮਾਰ ਕੇ ਨਿਕਲ ਜਾਣਾ, ਉਹ ਤਾਂ ਪਿਆ ਰਹੂਗਾ।
ਹੁਣ ਹੈ ਜੀ ਸਾਡੇ ਉਹ ਮੁੰਡਾ ਪਿੰਡ ਦਾ ਖੜਾ ਬੰਦਾ, ਉਹਨੂੰ ਪੁੱਛ ਲਓ ਵੀ ਉਹਦੇ ਗੋਡੇ ਦੁਖਦੇ, ਉਹ ਸਾਈਕਲ ਤੇ ਜਾਂਦਾ ਆਉਂਦਾ ਜੀ, ਕਿੱਦਾਂ ਆਉਂਦਾ ਉਹ ਹਰ ਵੇਲੇ
ਕਿੱਦਾਂ ਗੱਡੀਆਂ ਪੱਠੇ ਲੈ ਕੇ ਆਂਦਾ ਆਪਣੇ ਖੂਹ ਤੋਂ
ਆ ਜਾ
ਪੱਠੇ ਲੈ ਕੇ ਆਉਂਦਾ ਉਹ ਹਰ ਵੇਲੇ।
ਜ਼ਿਮੀਂਦਾਰ।
ਮੈਂ ਆਉਣਾ, ਮੈਂ ਇਹੀ ਪੱਖ ਚਾਹੁੰਦਾ, ਮੈਂ ਤਾਂ ਹੀ ਪੁੱਛਿਆ ਸੀਗਾ। ਦੱਸੋ ਮਾੜੇ ਆਪਣਾ।
ਮਤਲਬ ਏਦਾਂ ਹੈ ਜੀ, ਲੰਘਣੇ ਤਾਂ ਅਸੀਂ ਤਾਂ ਕੋਈ ਨਹੀਂ ਕਹਿੰਦੇ, ਇਹ ਚੱਕਰ ਹੈ ਨਾ ਵੀ ਜਦ ਕੋਲ ਦੀ ਕਾਰਾਂ ਕੂਰਾਂ ਵਾਲੇ ਆਉਂਦੇ ਆ ਨਾ, ਦੇਖਦੇ ਨਹੀਂ ਹੈਗੇ ਕੋਲ ਦੀ, ਕਈ ਵਾਰੀ ਪੱਠੇ ਪੁੱਠੇ ਦੀ ਪੰਡ।
ਸਪੀਡ ਜ਼ਿਆਦਾ,
ਹਾਂ, ਸਪੀਡ ਜ਼ਿਆਦਾ ਹੁੰਦੀ ਕੋਲ ਦੀ, ਵਿੱਚ ਦੀ ਮਾਰ ਕੇ ਨਾਲ ਦੀ ਬਿਲਕੁਲ ਕਈ।
ਸਾਈਕਲ ਤੇ ਪੱਠੇ ਪੱਠੇ ਰੱਖੇ ਹੁੰਦੇ ਤਾਂ ਕਿੰਨਾ ਔਖਾ ਹੁੰਦਾ, ਖਹਿ ਕੇ ਜਾਂਦੇ ਆ,
ਹਾਂ, ਬਿਲਕੁਲ ਨਾਲ ਦੀ ਇਹ ਲੰਘ ਜਾਂਦੇ, ਖਹਿ ਕੇ ਜਾਂਦੇ ਆ। ਬਟ ਥੋੜ੍ਹਾ ਜਿਹਾ ਇਹ ਨਹੀਂ ਹੈਗਾ ਵੀ ਹੌਲੀ, ਅਸੀਂ ਤਾਂ ਆਪ ਪਿੱਛੇ ਰੁਕ ਜੀਦਾ ਵੀ।
ਡਰ ਬਣਦਾ ਮਨ 'ਚ, ਮਨ 'ਚ ਡਰ ਹੁੰਦਾ।
ਹਾਂ, ਡਰ ਹੁੰਦਾ, ਹਾਂਜੀ, ਕਈ ਵਾਰੀ ਬਚੇ ਆ ਜੀ।
ਮੰਨ ਲਓ ਇਹ ਹਾਲਾਤ ਆਪਣੇ ਪਿੰਡ 'ਚ ਵੀ ਡਰ ਡਰ 'ਚ ਨਿਕਲਣਾ ਪੈਂਦਾ ਕਿ ਪੱਠੇ ਲਿਆਈਏ ਕਿ ਨਾ ਲਿਆਈਏ।
ਹਾਂਜੀ ਹਾਂਜੀ। ਮੈਂ ਕਿਹਾ ਜੀ ਆਜ਼ਾਦੀ ਬਾਹਰ ਨਿਕਲਣੇ ਦੀ ਹੈ ਨਹੀਂ ਗੀ ਆਜ਼ਾਦੀ ਇੱਥੇ ਪਿੰਡ ਦੇ ਵਿੱਚ ਵੀ। ਪਤਾ ਨਹੀਂ ਇਧਰੋਂ ਕੇਸੀ ਸਕੂਲ ਦੇ ਬੱਚੇ ਆਉਂਦੇ ਆ ਜੀ, ਇਧਰੋਂ ਹਿਆਲੇ ਹਾਈ ਸਕੂਲ ਦੇ ਸਾਡਾ ਪਿੰਡ ਤਾਂ ਉੱਥੇ ਦੇ ਪੜ੍ਹਦੇ ਆ ਬੱਚੇ, ਉਹ ਆਉਂਦੇ ਆ। ਇਧਰੋਂ ਆਰੀਆ ਸਕੂਲ ਜੋ ਆ ਮੇਰੇ ਪਿੰਡ ਦੇ ਬੱਚੇ ਆ। ਆ ਦੇਖੋ ਆ ਗੱਡੀ ਵਾਲੇ ਨੇ ਆ ਦੇਖੋ ਆ ਮੋੜੂ ਕਰੂਗਾ ਹੌਲੀ, ਆ ਹੁਣ ਤੁਹਾਨੂੰ ਦੇਖ ਕੇ ਕਰ ਲਏ ਹੌਲੀ, ਨਹੀਂ ਤਾਂ ਇਹ ਮਾਰਦਾ ਕੱਟ ਮਾਰਦਾ ਵੀ ਚੱਕ ਚੱਕ ਕੇ ਮਾਰ।
ਸਾਰੇ ਹੀ ਇਦਾਂ।
ਮੈਂ ਇਹਨਾਂ ਦਾ ਨਹੀਂ ਜੀ, ਸਾਰਿਆਂ ਦੀ ਇਹੀ ਹਾਲ ਆ, ਸਾਰਿਆਂ ਦਾ ਇਹੀ ਹਾਲ ਆ। ਤਾਂ ਸੋ ਅਸੀਂ ਤਾਂ ਜੀ ਇਹੀ ਬੇਨਤੀ ਕਰਾਂਗੇ ਸਰਕਾਰਾਂ ਨੂੰ ਵੀ ਸਾਡਾ ਇਹ ਸੋਚਿਆ ਜਾਵੇ।
ਆ ਟਰੈਕਟਰ ਵਾਲਾ ਹੈ ਜੀ, ਇਹਨੇ ਹੌਰਨ ਮਾਰਿਆ, ਤੁਸੀਂ ਹਲੇ ਕੋਲ ਖੜੇ ਆ।
ਇਹ ਆਪਣੇ ਪਿੰਡ ਦਾ ਨਹੀਂ ਹੈ?
ਨਹੀਂ, ਬਾਹਰ ਆਈ ਹੈ ਜੀ ਇਹ ਵੀ।
ਓਕੇ,
ਆਪਾਂ ਇਹ ਥੋੜੋ ਕਹਿੰਦੇ ਵੀ ਲੰਘਣ ਜੀ, ਲੰਘਣ ਜਰੀ ਕਿ ਦੂਆ ਤਾਂ ਕਿਸੇ ਨੂੰ ਕਿਸੇ ਦੀ ਜਾਨ ਤਾਂ ਬਚਾਉਣ।
ਮਤਲਬ ਮੇਨ ਹਾਈਵੇ ਨੂੰ ਹੀ ਬਣਾਇਆ ਵੇ, ਬਾਈਪਾਸ ਇਹੀ
ਇਹੀ ਚੱਲਦਾ ਜੀ ਬਾਈਪਾਸ, ਬਾਈਪਾਸ ਇਹ ਆ
ਜਾਂ ਰੇਲਵਾ ਰੋਡ ਹੀ ਬੰਦ ਆ,
ਬਾਈਪਾਸ ਇਹੀ ਬਣਾਇਆ
railway road ਦੀ ਜੀ, ਇਹੀ ਬਾਈਪਾਸ ਆ ਇਸ ਵੇਲੇ।
ਰੇਲਵਾ ਰੋਡ ਬੰਦ ਕਰਕੇ
ਆ। ਪਹਿਲਾਂ ਉਹ ਗੱਡੀਆਂ ਵੀ ਇਦਾਂ ਆਉਂਦੀਆਂ ਨਹੀਂ ਹੋਣੀਆਂ ਜਿਹੜੀਆਂ ਸਰਕਾਰੀ ਗੱਡੀਆਂ,
ਨਹੀਂ ਨਹੀਂ ਭਾਜੀ, ਕੁਛ ਨਹੀਂ ਸੀਗਾ, ਸਿਰਫ ਕਾਰਾਂ ਹੀ ਜਾਂ ਮੋਟਰਸਾਈਕਲ ਹੀ ਦੇਖਦੇ ਹੁੰਦੇ ਸੀਗੇ, ਉਹ ਵੀ ਪਿੰਡ ਦੇ ਹੁੰਦੇ ਸੀਗੇ।
ਨਾ ਜੀ ਨਾ। ਜੋ ਵੀ ਕੈਦੀ ਵੀ ਛੱਡਣ ਜਾਂਦੇ ਲੁਧਿਆਣੇ ਨੂੰ, ਉਹ ਵੀ ਦੋ ਤਿੰਨੇ ਬੱਸਾਂ ਇੱਧਰੋਂ ਹੀ ਲੰਘਦੀਆਂ, ਇਹੀ ਰੂਟ ਆ ਜੀ।
ਇਹੀ ਰੂਟ ਆ।
ਰੋਡਵੇਜ ਦਾ ਵੀ ਇਹੀ ਆ, ਸਤਲੁਜ ਵਾਲਿਆਂ ਦਾ ਵੀ ਇਹੀ ਆ, ਉਹ ਵੀ ਇਹਨਾਂ ਦਾ ਵੀ ਇਹੀ ਰੂਟ ਆ।
ਹੁਣ ਬੈਂਕ ਵਾਲੀ ਗੱਡੀ ਵੀ ਇਹੀ ਰੂਟ ਫੜਿਆ।
ਨਾ ਜਾਣੀ ਕੋਈ ਇਹਨਾਂ ਦਾ ਲੰਘਦੀ।
ਕਰਕੇ ਜੀ ਸਾਰੀ ਟ੍ਰੈਫਿਕ ਇੱਥੋਂ ਹੀ ਹੈ, ਸਾਰੀ ਟ੍ਰੈਫਿਕ ਇੱਥੋਂ ਹੀ ਚੱਲ ਰਹੀ ਆ।
ਇੱਕ ਤਾਂ ਝੂਠ ਬੋਲ ਦਿੰਦੇ, ਇੱਕ ਤੁਹਾਡੇ ਸਾਹਮਣੇ ਲਾਈਨਾਂ ਲੱਗੀਆਂ ਆਉਂਦੀਆਂ ਜੀ ਇਹਨਾਂ। ਇਹ ਤਾਂ ਅੱਜ ਆ ਜਾਣੀਆਂ, ਰੋਕੋ ਸਕੂਲ ਦੀਆਂ ਬੱਸਾਂ ਦਾ ਟਾਈਮ ਹੋ ਲੈਣ ਦਾ, 2 ਵਜ ਲੈਣ ਦਾ, ਦੇਖੋ ਕਿੱਦਾਂ ਲਾਈਨਾਂ ਵਿੱਚੇ ਵਿੱਚੇ ਫਸਣਾ ਜੀ ਸਾਰਿਆਂ ਨੇ, ਆ ਲੈਣ ਦੋ।
ਅੱਜ ਨਹੀਂ ਆਈਆਂ, ਇਹ ਤਾਂ ਵਿੱਚੇ ਫਸਦੇ ਆ। ਚਲੋ, ਤਸਵੀਰਾਂ ਤੁਹਾਨੂੰ ਪਿੰਡ ਬੇਗਮਪੁਰ ਤੋਂ ਦਿਖਾ ਰਹੇ ਹਾਂ। ਆਹ ਟਰਾਂਸਫਾਰਮ ਜਿਹੜਾ ਸਵੇਰੇ ਇੱਥੇ tipper ਵੱਜਿਆ ਤੇ ਚਿੱਬ ਪੈ ਗਏ, ਤੁਸੀਂ ਉਹ ਦੇਖ ਲਓ। ਇਹ ਕੋਈ ਸੁਣੀ ਸੁਣਾਈ ਗੱਲ ਨਹੀਂ ਜਾਂ ਖੁਦ ਕ੍ਰੀਏਟ ਕੀਤੀ ਗੱਲ ਨਹੀਂ ਆ। ਆਹ ਤੁਸੀਂ ਦੇਖੋ ਕਿ ਉਹਦੇ 'ਚ ਆਇਲ ਲੀਕ ਹੋਇਆ, ਇਹ ਤਾਜ਼ਾ ਹੈ, ਇਹ ਨਜ਼ਰ ਆ ਰਿਹਾ। ਆ ਜਿਹੜੀ ਬਾਹਰ ਦਿਉੜੀ ਹੁੰਦੀ ਉਹ ਵੀ ਥੋੜੀ ਜਿਹੀ ਭੰਨੀ ਹੋਈ ਹੈ, ਆ ਕੰਧ ਨੂੰ ਵੀ ਚਿੱਪ ਪਾਏ ਹੋਏ ਆ। ਤਾਂ ਇਹ ਕਿੰਨੀ ਕੁ ਵਾਰ ਕੰਧਾਂ ਨੂੰ ਪਲਸਤਰ ਕਰਾਉਣ, ਕਿੰਨੀ ਕੁ ਵਾਰ ਥੜੀਆਂ ਨੂੰ ਪਲਸਤਰ ਕਰਾਉਣ, ਕਿੰਨੀ ਕੁ ਵਾਰ ਕੰਧਾਂ ਨੂੰ ਰਿਪੇਅਰ ਕਰਾਉਣ, ਕਿੰਨਾ ਕੁ ਜਾ ਕੇ tipper ਵਾਲੇ ਨੂੰ ਹੱਥ ਜੋੜ ਜੋੜ ਕੇ ਸਮਝਾਣ ਕਿ ਭਾਈ ਹੌਲੀ ਲਿਆਓ tipper. ਪਰ ਹੁਣ ਇਹਨਾਂ ਨੇ ਅਲਟੀਮੇਟਮ ਦੇ ਦਿੱਤਾ, ਇੱਕ ਬੇਨਤੀ ਕੀਤੀ ਆ, ਕਹਿੰਦੇ ਕਿ ਛੋਟੀਆਂ ਗੱਡੀਆਂ ਆਈ ਜਾਣ, ਸਾਨੂੰ ਕੋਈ ਦਿੱਕਤ ਨਹੀਂ। ਦਿੱਕਤ ਤਾਂ ਹਾਲਾਂਕਿ ਹੈ, ਪਰ ਕਹਿੰਦੇ ਲੰਘ ਜਾਣ, ਸਾਨੂੰ ਕੋਈ ਇਸ਼ੂ ਨਹੀਂ ਹੈ। ਪਰ ਜੇ tipper ਤੇ ਬੱਸਾਂ ਲੰਘਣੀ ਇੱਥੋਂ ਬੰਦ ਨਹੀਂ ਕੀਤੇ ਤਾਂ ਇਹ ਕਹਿੰਦੇ ਵੀ ਸੰਘਰਸ਼ ਕਰਾਂਗੇ। ਉਹਨਾਂ ਨੇ ਦੱਸ ਦਿੱਤਾ, ਕਹਿੰਦੇ ਅਸੀਂ ਡੀਸੀ ਸਾਹਿਬ ਨੂੰ ਵੀ ਮਿਲਾਂਗੇ, ਪ੍ਰਸ਼ਾਸਨ ਨੂੰ ਵੀ ਮਿਲਾਂਗੇ, ਪਰ ਇਹਨਾਂ ਦੀ ਅਸੀਂ ਮੁਸੀਬਤ ਸਮਝੀਏ, ਆਪਣੇ ਆਪ ਵੀ ਸਾਨੂੰ ਸਮਝਣਾ ਚਾਹੀਦਾ। ਜਦੋਂ ਗੱਡੀ ਇਸ ਪਿੰਡ ਚੋਂ ਲੈ ਕੇ ਆਉਂਦੇ, ਇਹ ਵੀ ਬੇਨਤੀ ਹੈ, ਆਪਣੇ ਆਪ ਵੀ ਸੋਚਣਾ ਚਾਹੀਦਾ ਕਿ ਗੱਡੀ ਨੂੰ ਸਪੀਡ ਸਲੋ 'ਚ ਲੈ ਕੇ ਆਓ, ਕਿਉਂਕਿ ਕਿਸੇ ਦੀ ਜਾਨ ਦਾ ਮਸਲਾ। ਜਿਵੇਂ ਉਹ ਬਾਪੂ ਜੀ ਉਹਨਾਂ ਨੇ ਕਿਹਾ, ਕਹਿੰਦੇ ਸਾਈਕਲ ਤੇ ਪੱਠੇ ਲੈ ਕੇ ਆਉਂਦੇ ਤਾਂ ਮਨ 'ਚ ਇੱਕ ਸ਼ੰਕਾ ਜੀ ਰਹਿੰਦੀ ਆ, ਐਨ ਖਹਿ ਕੇ ਲੰਘਦੇ ਆ ਤਾਂ ਚਿੰਤਾ ਹੁੰਦੀ ਕੋਈ ਸਾਈਡ ਮਾਰ ਕੇ ਸਿੱਟ ਨਾ ਦੇਵੇ।
ਪੂਰਾ ਜੀ।
ਸੋ ਆਪ ਵੀ ਅਸੀਂ ਖਿਆਲ ਰੱਖੀਏ, ਜਦੋਂ ਬੇਗਮਪੁਰ 'ਚ ਹੀ ਲੰਘਦੇ ਆ, ਸਪੀਡ ਦੀ ਲਿਮਟ ਜਿਹੜੀ ਆ ਉਹ ਕੰਟਰੋਲ 'ਚ ਰੱਖੀਏ ਸਪੀਡ ਨੂੰ। ਔਰ ਨਾਲ ਦੀ ਨਾਲ ਇਹ ਗੱਲ ਜ਼ਰੂਰੀ ਹੈ ਜਿਹੜੀ ਇਹਨਾਂ ਨੇ ਕਹੀ ਹੈ ਕਿ ਜਿਹੜੇ tipper ਤੇ ਬੱਸਾਂ ਆ ਉਹ ਨਹਿਰੇ ਨਹਿਰੇ ਰਸਤਾ ਹੈਗਾ, ਉਹਨਾਂ ਨੂੰ ਉਹ ਰੂਟ ਲੈਣਾ ਚਾਹੀਦਾ, ਪ੍ਰਸ਼ਾਸਨ ਨੂੰ ਇੰਟਰਵੀਨ ਕਰਨਾ ਚਾਹੀਦਾ ਔਰ ਇਹਨਾਂ ਦੀ ਜਾਨ ਨੂੰ ਸੌਖਿਆ ਕਰਨਾ ਚਾਹੀਦਾ।
ਨਹਿਰੇ, ਹਾਂਜੀ।
ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕਿ ਅੱਜ ਸਵੇਰ ਦੀ ਗੱਲ ਹੈ, ਕਹਿੰਦੇ ਬੱਚਾ ਬਾਹਰ ਆ ਗਿਆ, ਕੁਦਰਤੀ ਬਚਾਅ ਹੋ ਗਿਆ। ਜੇ ਬੱਚੇ, ਰੱਬ ਨਾ ਕਰੇ ਕੋਈ ਅਣਹੋਣੀ ਹੋ ਜਾਂਦੀ, ਫਿਰ ਇੱਥੇ ਆ ਕੇ ਮੁਆਵਜ਼ੇ ਦੇਣ ਨਾਲੋਂ ਤਾਂ ਚੰਗਾ ਹੀ ਇਹ ਹੈ ਨਾ ਕਿ tipper ਰੋਕ ਦਿਓ। ਮੁੜ ਕੇ ਫਿਰ ਤੁਹਾਡੇ ਵਰਗੇ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਰਕਾਰਾਂ ਕਹਿਣ ਲੱਗ ਪੈਂਦੀਆਂ ਪਰਿਵਾਰ ਦੇ ਇੱਕ ਜਿਹਨੂੰ ਨੌਕਰੀ ਦਿੰਨੇ ਆ, ਲੱਖ ਰੁਪਈਆ ਦਿੰਨੇ ਆ। ਇਹੋ ਜਿਹੇ ਫਿਰ ਬਾਅਦ 'ਚ ਭਾਸ਼ਣ ਦੇਣ ਨਾਲੋਂ ਚੰਗਾ ਇਹੀ ਆ ਕਿ ਹੁਣੇ ਹੀ ਰੂਟ ਜਿਹੜਾ ਆ ਉਹ ਚੇਂਜ ਕਰ ਦਿੱਤਾ ਜਾਵੇ, tipper ਅਤੇ ਜਿਹੜੀਆਂ ਬੱਸਾਂ ਆ ਉਹਨਾਂ ਨੂੰ ਨਹਿਰੇ ਨਹਿਰੇ ਜਿਹੜਾ ਰੂਟ ਉਹ ਦੇ ਦਿੱਤਾ ਜਾਵੇ ਤਾਂ ਜੋ ਇਹਨਾਂ ਦੀ ਪਰੇਸ਼ਾਨੀ ਘਟੇ। ਸਰਪੰਚ ਸਾਹਿਬ, ਕੋਈ ਗੱਲ ਕਹਿਣੀ ਹੈ ਤਾਂ?
ਬਸ ਜੀ, ਆਹੀ ਆ ਸਾਡੀ ਤਾਂ ਰਿਕੁਐਸਟ ਵੀ ਆ ਥੋੜਾ ਜਿਹਾ ਸੰਭਲਣਾ।
ਜੀ, ਬਹੁਤ ਸ਼ੁਕਰੀਆ।